ਦੇਖੋ, ਇਹ ਮੁਸੀਬਤ ਆ ਪੁਲਿਸ ਵਾਸਤੇ ਵੀ, ਪਹਿਲਾਂ ਮੁਕੱਦਮਾ ਕਰ ਦੇਣਾ, ਬਾਅਦ ਚ ਡਿਸਚਾਰਜ ਕਰਾਉਣਾ। ਤਾਂ ਮੈਂ ਸਮਝਦਾ ਅਫਸਰ ਸਾਹਿਬਾਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਹੈ ਵੀ ਪਹਿਲਾਂ ਤਫਤੀਸ਼ ਕਰ ਲੈਣੀ ਚਾਹੀਦੀ ਹੈ, ਕਿਉਂਕਿ ਨਾ ਤਾਂ ਅਸੀਂ ਕੰਮ ਕਰਨੋਂ ਹਟਣਾ ਤੇ ਨਾ ਸਰਮਾਏਦਾਰ ਨੇ ਹੀ ਇਲਜ਼ਾਮ ਲਾਉਣੋਂ ਹਟਣਾ। ਇਹ
ਅੱਛਾ ਪਿਰਥੀ ਜੀ, ਜਿਵੇਂ ਅਸੀਂ ਵੇਖਦੇ ਹਾਂ ਇੱਕ ਦੇਸ਼ ਇੱਕ ਸੂਬਾ ਇੱਕੋ ਥਾਣਾ ਹਨਾ, ਵੀ ਜਲੀਲ ਕਰਨ ਦਾ ਢੰਗ ਤਰੀਕਾ, ਤਫਤੀਸ਼ ਕਰਨ ਦਾ ਢੰਗ ਤਰੀਕਾ, ਇਨਕੁਆਇਰੀ ਦਾ ਢੰਗ ਤਰੀਕਾ, ਕੀ ਜਿਹੜੇ ਮਜ਼ਦੂਰ ਕਿਰਤੀ ਕਾਮੇ ਮਜ਼ਦੂਰ ਨੇ ਜਾਂ ਫਿਰ ਲੱਖਪਤੀ ਕਰੋੜਪਤੀ ਨੇ, ਉਹ ਵੀ ਚੋਰੀਆਂ ਕਰਦੇ ਨੇ, ਗੁੰਡਾਗਰਦੀ ਕਰਦੇ ਨੇ, ਉਹਨਾਂ ਨੂੰ ਵੀ ਥਾਣੇਦਾਰਾਂ ਦੇ ਵਿੱਚ ਇਦਾਂ ਹੀ ਤਫਤੀਸ਼ ਕੀਤੀ ਜਾਂਦੀ ਹੈ?
ਦੇਖੋ ਜੀ, ਉਹਨਾਂ ਦਾ ਤਰੀਕਾ ਹੋਰ ਆ, ਕਿਉਂਕਿ ਉਹਨਾਂ ਦੇ ਹੁਣ ਤੁਸੀਂ ਡਾਕਟਰ ਤੇ ਹੀ ਲੈ ਲਓ, ਇੱਕ ਸਾਡੀ ਆਪਦੀ ਨਿੱਜੀ ਮਤਲਬ ਕਿ ਤਜਰਬਾ ਹੈ ਮੇਰਾ, ਸਾਡਾ ਕੋਈ ਗਰੀਬ ਪਰਿਵਾਰ ਦਰਖਾਸਤ ਲੈ ਕੇ ਜਾਂਦਾ ਥਾਣੇ ਤਾਂ 20-20 ਦਿਨ 25-25 ਦਿਨ ਉਹਦੀ ਸੁਣੀ ਨਹੀਂ ਜਾਂਦੀ, ਕੋਈ ਨਹੀਂ ਪੁੱਛਦਾ। ਤਾਂ ਜਦੋਂ ਕੋਈ ਤਕੜਾ ਬੰਦਾ ਅਮੀਰ ਸਿਰਫ ਤੇ ਸਿਰਫ ਫੋਨ ਕਰਦਾ ਅਫਸਰ ਨੂੰ, ਥਾਣਾ ਬਾਘਾ ਪੁਰਾਣਾ SHO ਸਾਹਿਬ ਨੂੰ, ਵੀ ਜੀ ਸਾਡੇ ਆ ਚੋਰੀ ਹੋ ਗਈ, ਤਾਂ ਉਹ ਕਹਿੰਦੇ ਆ ਜੀ ਕੁਛ ਨਹੀਂ, ਉਹਨੂੰ ਕਹਿੰਦੇ ਤੁਸੀਂ ਇਕੱਲਾ ਬਿਆਨ ਲਿਖਾ ਦਿਓ ਜੀ ਆਣ ਕੇ ਤੇ ਅਸੀਂ ਕਾਰਵਾਈ, ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਜਾਂਦਾ। ਇੰਨਾ ਫਰਕ ਆ। ਵੇਖ ਲਓ, ਸਾਡੀ 20 ਦਿਨ ਦਰਖਾਸਤ ਸਾਨੂੰ ਘੱਟ ਤੋਂ ਘੱਟ 20-20 ਵਾਰੀ ਥਾਣਿਆਂ ਦੇ ਵਿੱਚ ਰੁਲਣਾ ਪੈਂਦਾ। ਫਿਰ ਤੁਸੀਂ ਗੱਲ ਕੀਤੀ, ਬੜੀ ਵਧੀਆ ਗੱਲ ਕੀਤੀ ਹੈ ਵੀ ਫਰਕ ਬਹੁਤ ਵੱਡਾ ਫਰਕ ਹੈ। ਇੱਕੋ ਹੀ ਕਾਨੂੰਨ ਆ, ਇੱਕੋ ਹੀ ਧਾਰਾ, ਪਰ ਜਿਹੜਾ ਫਰਕ ਇੰਨਾ ਕਿ ਅਮੀਰ ਦਾ ਤੇ ਗਰੀਬੀ ਦੇ ਪਾੜੇ ਦਾ ਐਡਾ ਵੱਡਾ ਫਰਕ ਆ। ਉਹਦੀ ਜਿਹੜੀ ਤਫਤੀਸ਼ ਆ, ਜਿਹੜੀ ਵੱਡੇ ਪੱਧਰ ਤੇ ਤਫਤੀਸ਼ ਨਹੀਂ ਕਿਹਾ ਜਾ ਸਕਦਾ, ਉਹਦਾ ਮਾਣ ਸਨਮਾਨ ਕੀਤਾ ਜਾਂਦਾ ਥਾਣੇ 'ਚ ਤੇ ਸਾਨੂੰ ਜਲੀਲ ਕੀਤਾ ਜਾਂਦਾ।
ਅੱਛਾ, ਗਰੀਬਾਂ ਨੂੰ, ਕਿਰਤੀ ਕਾਮਿਆਂ ਨੂੰ ਇਸ ਮੱਕੜ ਜਾਲ ਚੋਂ ਕੱਢਣ ਵਾਸਤੇ ਇਸ ਤੋਂ ਅਗਲੀ ਰੂਪਰੇਖਾ ਕੀ ਤਿਆਰ ਕਰਨ ਜਾ ਰਹੇ ਹੋ?
ਇਹ ਜੀ ਅਸੀਂ ਸਾਰਿਆਂ ਨੇ ਅੱਜ ਸਾਡੀ 5 ਵਜੇ ਬਾਘੇ ਪੁਰਾਣੇ ਇੱਕ ਬਹੁਤ ਵੱਡੀ ਸ਼ਹਿਰ ਦੀ ਮੀਟਿੰਗ ਆ, ਜਿਹੜੇ ਸਾਡੇ ਸ਼ਹਿਰ 'ਚ ਕਿਰਤੀਆਂ ਭੈਣਾਂ ਸਾਡੀਆਂ ਸਰਮਾਏਦਾਰਾਂ ਦੇ ਘਰਾਂ ਵਿੱਚ ਕਿਰਤ ਕਰਕੇ ਆਪਦੀ ਰੋਟੀ ਰੋਜੀ ਚਲਾਉਂਦੀਆਂ। ਇਸੇ ਤਰੀਕੇ ਸਾਡੇ ਨੌਜਵਾਨ ਵੀਰ ਆ ਜਿਹੜੇ ਕਿ ਬਾਜ਼ਾਰ ਦੇ ਵਿੱਚ ਦੁਕਾਨਾਂ ਤੇ ਕੰਮ ਕਰਦੇ ਆ। ਉਸ ਸੰਬੰਧ ਵਿੱਚ ਅੱਜ ਅਸੀਂ ਇੱਕ ਮੀਟਿੰਗ ਰੱਖੀ ਹੈ, ਇੱਕ ਕਮੇਟੀ ਬਣਾਉਣ ਜਾ ਰਹੇ ਹਾਂ ਬਾਘੇ ਪੁਰਾਣੇ, 21 ਮੈਂਬਰੀ ਕਮੇਟੀ ਬਣਾ ਰਹੇ ਹਾਂ, ਜਿਹਦੇ ਵਿੱਚ ਕਿਉਂਕਿ ਦਾਸ ਪਿਰਥੀ ਸਿੰਘ ਵੀ ਤਾਂ ਇਕੱਲਾ ਹੀ ਹੈ ਨਾ, ਕਿੱਧਰ ਕਿੱਧਰ ਜਾਊਗਾ। ਕੰਮ ਸ਼ਹਿਰ ਦਾ ਸਾਡੇ ਦਾ ਬਹੁਤ ਵੱਡਾ, ਬਹੁਤ ਸਮਾਜ ਦੀਆਂ ਉਲਝਣਾਂ, ਬਹੁਤ ਲੋਕ ਆਉਂਦੇ ਆ। ਅਸੀਂ ਇੱਥੇ ਸਾਰਾ ਦਿਨ ਆ ਦਫ਼ਤਰ ਇੱਥੇ ਬੈਠ ਕੇ ਤਕਰੀਬਨ ਹੀ ਲੋਕਾਂ ਦੇ ਮਸਲੇ, ਮੰਗਾਂ ਮਸਲੇ ਇੱਥੇ ਸੁਣਦੇ ਰਹਿੰਦੇ ਆ, ਨਿਬੇੜਦੇ ਰਹਿੰਦੇ ਆ। ਪਰ ਦੇਖਿਆ ਹੈ ਕਿ ਅੱਜ ਸਾਡੇ 5 ਦਿਨ ਦੇ ਕਰੀਬ ਹੋ ਗਏ, ਇੱਕ ਬਾਘੇ ਪੁਰਾਣੇ ਹੀ ਗੁਰਸਿੱਖ ਪਰਿਵਾਰ ਨਾਲ ਘਟਨਾ ਵਾਪਰੀ ਹੈ। 5 ਦਿਨਾਂ ਬਾਅਦ ਵੀ ਪੁਲਿਸ ਰਿਪੋਰਟ, ਡਾਕਟਰ ਦੀ ਰਿਪੋਰਟ ਹੋਣ ਦੇ ਬਾਵਜੂਦ ਵੀ ਮੁਕੱਦਮਾ ਨਹੀਂ ਦਰਜ ਹੋਇਆ। ਕਹਿਣ ਦਾ ਭਾਵ ਵੀ ਕਿਰਤ ਕਰਕੇ ਵੀ ਮਜ਼ਦੂਰਾਂ ਨੂੰ ਖਾਣ ਨਹੀਂ ਦਿੱਤਾ ਜਾਂਦਾ ਘੜੰਮ ਚੌਧਰੀਆਂ ਵੱਲੋਂ। ਜੇਕਰ ਇਹਨਾਂ ਨੂੰ ਨੱਥ ਪਾਉਣੀ ਆ, ਤੁਸੀਂ ਬੜਾ ਵਧੀਆ ਸਵਾਲ ਕੀਤਾ ਵੀ ਇਹਨਾਂ ਨੂੰ ਕੱਢਣ ਵਾਸਤੇ ਕੀ ਕਰਨਾ ਪਊ। ਇਹਨਾਂ ਨੂੰ ਸਭ ਤੋਂ ਵੱਡੀ ਗੱਲ ਆ, ਬਿਹਾਰ ਚੋਂ ਆ ਕੇ ਭਈਏ ਰੇਹੜੀਆਂ ਲਾ ਸਕਦੇ ਆ, ਭਈਏ ਸਬਜ਼ੀ ਦੇ ਅੱਡੇ ਲਾ ਸਕਦੇ ਆ, ਭਈਏ ਹੋਰ ਤਰੀਕਾਂ ਦੇ ਕਾਰੋਬਾਰ ਚਲਾ ਸਕਦੇ ਆ, ਵਰਕਰਾਂ ਦੀਆਂ ਰੇਹੜੀਆਂ ਲਾ ਸਕਦੇ ਆ, ਭਈਏ ਹੋਰ ਤਰੀਕਾਂ ਦੇ ਬੜੇ ਰੁਜ਼ਗਾਰ ਪੈਦਾ ਕਰ ਸਕਦੇ ਆ। ਤੇ ਕੀ ਗੱਲ, ਸਾਡੇ ਸਮਾਜ ਨੂੰ ਕੀ ਹੋਇਆ ਬਈ, ਇਹ ਨਹੀਂ ਕਰ ਸਕਦੇ? ਇਹਨਾਂ ਦਾ ਵੀ ਫਰਜ਼ ਬਣਦਾ ਆਪਦੀ ਕਿਰਤ ਨਾਲ ਜੁੜਨ। ਚੰਗਾ ਹੋਊਗਾ ਜੇ ਆਪਦੇ ਕਿੱਤੇ ਵੱਲ ਜੁੜਨ ਤੇ ਪੜ੍ਹਾਈ ਵੱਲ ਜੁੜਨ। ਮੈਂ ਹੋਰ ਬੇਨਤੀ ਵੀ ਕਰਨਾ ਚਾਹੁੰਦਾ ਸਾਡੇ ਮਜ਼ਦੂਰ ਸਮਾਜ ਨੂੰ ਕਿ ਦੇਖੋ, ਜਿਵੇਂ ਕਿਸਾਨ ਜਥੇਬੰਦੀਆਂ, 32 ਜਥੇਬੰਦੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਆਪਦੇ ਸਮਾਜ ਲਈ ਕਿੱਡਾ ਵੱਡਾ ਸੰਘਰਸ਼ ਕੀਤਾ। ਕੀ ਸਾਡੇ ਜਿਹੜੇ ਮਜ਼ਦੂਰ ਭਾਈਚਾਰਾ, ਉਹ ਸਾਡੀਆਂ ਮਜ਼ਦੂਰ ਜਥੇਬੰਦੀਆਂ ਨਾਲ ਜੁੜ ਕੇ ਆਪਦੇ ਭਲੇ ਲਈ ਨਹੀਂ ਕੰਮ ਕਰ ਸਕਦੇ? ਕਰ ਸਕਦੇ ਆ। ਪਰ ਜੇਕਰ 32 ਜਥੇਬੰਦੀਆਂ ਉਹ ਇਕੱਠੀਆਂ ਹੋ ਸਕਦੀਆਂ, ਸਾਡੀਆਂ ਵੱਖ-ਵੱਖ ਜਥੇਬੰਦੀਆਂ ਵੀ ਇਕੱਠੀਆਂ ਹੋ ਸਕਦੀਆਂ। ਪਰ ਜਿਹੜਾ ਸਾਡਾ ਮਜ਼ਦੂਰ ਆ, ਉਹ ਸਾਡੀਆਂ ਜਥੇਬੰਦੀਆਂ ਨਾਲ ਗਠਬੰਧਨ ਹੋਵੇ ਤਾਂ ਪਿੰਡ ਪੱਧਰ ਤੇ ਇਕਾਈਆਂ ਬਣਾ ਕੇ ਸਾਡੀਆਂ ਜਥੇਬੰਦੀਆਂ ਨਾਲ ਜੁੜਨ। ਮੈਂ ਇਹ ਨਹੀਂ ਕਹਿੰਦਾ ਵੀ ਕਿਹੜੀ ਜਥੇਬੰਦੀ ਨਾਲ ਜੁੜਨ, ਜਿਹੜੀ ਵੀ ਮਜ਼ਦੂਰ ਜਥੇਬੰਦੀ ਆ ਉਹਦੇ ਨਾਲ ਉਹਨਾਂ ਨੂੰ ਜੁੜਨਾ ਚਾਹੀਦਾ। ਜਿਹੜੀ ਪਿੰਡ 'ਚ ਜਥੇਬੰਦੀ ਵਿਚਰਦੀ ਆ ਮਜ਼ਦੂਰਾਂ ਦੀ, ਉਹਦੇ ਨਾਲ ਉਹ ਮਜ਼ਦੂਰਾਂ ਨੂੰ ਜ਼ਰੂਰ ਜੁੜਨਾ ਚਾਹੀਦਾ, ਤਾਂ ਭਲਾ ਹੋ ਸਕਦਾ। ਨਹੀਂ ਆਉਣ ਵਾਲਾ ਸਮਾਂ ਸਾਡੇ ਮਜ਼ਦੂਰਾਂ ਵਾਸਤੇ ਇੰਨਾ ਕੁ ਮਾੜਾ ਆਊਗਾ ਕਿ ਬਹੁਤ ਜ਼ਿਆਦਾ ਸਾਡੀ ਕਿਸੇ ਨੇ ਸੁਣਵਾਈ ਨਹੀਂ। ਤੁਸੀਂ ਹੁਣ ਦੇਖ ਲਓ, ਆਹ ਮੈਂ ਦੇਖਿਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਾਡੀ ਕਿਸੇ ਪਾਰਟੀ ਦੀ ਵਿੱਚ ਸੁਣਵਾਈ ਨਹੀਂ। ਚਾਹੇ ਤੁਸੀਂ ਅਕਾਲੀ ਲੈ ਲਓ, ਕਾਂਗਰਸ ਲੈ ਲਓ, ਚਾਹੇ ਆਪ ਵਾਲੇ ਲੈ ਲਓ, ਚਾਹੇ ਬੀਜੇਪੀ ਲੈ ਲਓ, ਇਸ ਵੇਲੇ ਸਾਡੇ ਮਜ਼ਦੂਰ ਸਾਥੀਆਂ ਨੂੰ ਕੋਈ ਨਹੀਂ ਪੁੱਛਦਾ ਗਾ, ਕਿਸੇ ਪਾਸੇ ਸਾਡੀ ਸੁਣਵਾਈ ਨਹੀਂ ਹੈ। ਇਹ ਕਿਉਂ ਨਹੀਂ ਹੈ? ਕਿਉਂਕਿ ਸਾਡਾ ਕੋਈ ਸੰਗਠਨ ਨਹੀਂ ਹੈ, ਅਸੀਂ ਇਕੱਠੇ ਨਹੀਂ, ਸਾਡਾ ਤਾਂ ਇਹ ਨਹੀਂ ਪਤਾ ਕਿਹਨੂੰ ਪਾਉਣੀ, ਕਿੱਥੇ ਜਾਣਾ, ਕੀ ਕਰਨਾ। ਇਸ ਕਰਕੇ ਸਾਡੀ ਕਿਸੇ ਪਾਰਟੀ ਵਿੱਚ ਕੋਈ ਵੈਲਿਊ ਨਹੀਂ ਹੈ। ਇਸ ਕਰਕੇ ਸਾਰਿਆਂ ਨੂੰ ਚਾਹੀਦਾ ਕਿ ਵੱਡੇ ਪੱਧਰ ਤੇ ਆਪਦੇ ਸੰਗਠਨ ਨਾਲ ਜੁੜਨ, ਚਾਹੇ ਕੋਈ ਵੀ ਜਥੇਬੰਦੀ ਆ ਮਜ਼ਦੂਰਾਂ ਦੀ ਹੋਵੇ, ਉਹਦੇ ਨਾਲ ਮਜ਼ਦੂਰ ਭਾਈਚਾਰੇ ਨੂੰ ਖੜਨਾ ਚਾਹੀਦਾ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਵੀ ਭਾਈ ਜਿੰਨਾ ਚਿਰ ਤੁਸੀਂ ਉਹ 32 ਜਥੇਬੰਦੀਆਂ ਪਿੰਡ-ਪਿੰਡ ਇਕਾਈਆਂ ਬਣਾ ਕੇ ਵੱਡਾ ਇਕੱਠ ਕਰ ਸਕਦੇ ਆ, ਤੁਸੀਂ ਕਿਉਂ ਨਹੀਂ ਕਰ ਸਕਦੇ? ਜੇਕਰ ਤੁਹਾਡਾ ਵੀ ਪਿੰਡ 'ਚ ਇਕੱਠ ਹੋ, ਤੁਸੀਂ ਵੀ 20-50 ਬੰਦੇ ਹੋਵੋਗੇ ਤਾਂ ਤੁਸੀਂ ਪਿੰਡ ਪੱਧਰ ਤੇ ਸੱਦ ਕੇ ਦੂਜਿਆਂ ਨੂੰ ਵੀ ਜੋੜ ਸਕਦੇ ਹੋ। ਦੁਬਾਰੇ ਫੇਰ ਸਾਡੇ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੇ ਫੋਨ ਤੇ ਹੀ ਵੱਡੀ ਗਿਣਤੀ ਵਿੱਚ ਇਕੱਤਰ ਹੋ ਜਾਂਦੇ ਆ। ਤਾਂ ਮੈਂ ਸਾਰਿਆਂ ਅੱਗੇ ਦਾਸ ਦਾ ਸਿਰ ਝੁਕਦਾ, ਕਿਉਂਕਿ ਦਾਸ ਦਾ ਕੋਈ ਔਕਾਤ ਨਹੀਂ ਹੈ ਲੜਨ ਦੀ, ਪਰ ਜਦੋਂ ਤੁਹਾਡਾ ਦਾਸ ਦੇ ਸਿਰ ਤੇ ਹੱਥ ਹੁੰਦਾ ਤਾਂ ਦਾਸ ਦਾ ਜਿਹੜਾ ਹੌਸਲਾ ਬਹੁਤ ਵੱਡਾ ਹੋ ਜਾਂਦਾ, ਉਹ ਵੱਡੇ ਪੱਧਰ ਤੇ ਸਮਾਜ ਲਈ ਲੜਨ ਲਈ, ਖੜਨ ਲਈ, ਮਰਨ ਲਈ ਤਿਆਰ ਹੋ ਜਾਂਦਾ। ਤਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੁਹਾਡਾ, ਪੱਤਰਕਾਰ ਵੀਰਾਂ ਦਾ ਵੀ, ਤੁਸੀਂ ਨਿਹਾਲ ਸਿੰਘ ਵਾਲੇ ਤੋਂ Fikarmand media ਬਾਘੇ ਪੁਰਾਣੇ ਆਏ ਆ, ਤੁਹਾਡਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।